ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਮੈਨੂੰ ਨਾ ਮੋੜ ਵਾਲੀ ਆਂਟੀ ਨੇ ਭੇਜਿਆ, ਉਹਨਾਂ ਨੇ ਕਿਹਾ ਕਿ ਤੁਹਾਨੂੰ ਕੰਮ ਵਾਲੀ ਦੀ ਲੋੜ ਆ।
ਹਾਂਜੀ, ਹਾਂਜੀ।
ਤੇ ਮੈਨੂੰ ਕੰਮ ਚਾਹੀਦਾ ਸੀਗਾ।
ਅੱਛਾ, ਤੁਸੀਂ ਕੰਮ ਕਰਦੇ ਹੋ?
ਹਾਂਜੀ।
ਆ ਜਾਓ, ਅੰਦਰ ਆ ਜਾਓ। ਭੈਣੇ, ਆਹ ਕੀ ਕਰ ਰਹੇ ਹੋ?
ਉਹ ਵੀਰੇ, ਜਿੱਥੇ ਅਸੀਂ ਪਹਿਲਾਂ ਕੰਮ ਕਰਦੇ ਨਾ, ਉੱਥੇ ਚੱਪਲਾਂ ਉਤਾਰ ਕੇ ਹੀ ਅੰਦਰ ਜਾਂਦੇ ਆ।
ਇੱਥੇ ਕੋਈ ਇਹੋ ਜਿਹਾ ਰੂਲ ਨਹੀਂ ਹੈਗਾ, ਤੁਸੀਂ ਚੱਪਲਾਂ ਪਾਓ, ਕੋਈ ਗੱਲ ਨਹੀਂ, ਅੰਦਰ ਬੈਠੋ ਤੁਸੀਂ। ਨਾਲੇ ਮੈਂ ਨਾ ਚਾਹ ਬਣਾਉਂਦਾ ਪਿਆ ਸੀ, ਜੇ ਤੁਸੀਂ ਪੀਣੀ ਆ ਤਾਂ ਮੈਂ ਬਣਾ ਦਾਂ ਤੁਹਾਡੇ ਵਾਸਤੇ ਵੀ।
ਉਹ ਵੀਰੇ, ਤੁਸੀਂ ਕਿਉਂ ਚਾਹ ਬਣਾਉਣੀ ਆ? ਮੈਂ ਬਣਾ ਦਿੰਨੀ ਆ ਚਾਹ।
ਨਹੀਂ ਨਹੀਂ, ਉਹ ਤਾਂ ਆਲਮੋਸਟ ਬਣੀ ਪਈ ਆ, ਆਪਾਂ ਅੱਧੀ ਅੱਧੀ ਪੀ ਲਾਂਗੇ।
ਠੀਕ ਹੈ ਵੀਰੇ, ਲੈ ਆਓ ਚਾਹ।
ਤੁਸੀਂ ਬੈਠੋ, ਮੈਂ ਲੈ ਕੇ ਆਨਾ।
ਠੀਕ ਹੈ।
ਇਹ ਕਿੱਧਰ ਗਈ? ਉਹ ਤੁਸੀਂ ਥੱਲੇ ਕਿਉਂ ਬਹਿ ਗਏ?
ਵੀਰੇ, ਮੈਂ ਸੋਫੇ ਤੇ ਥੋੜ੍ਹਾ ਬਹਿ ਸਕਦੀ ਹਾਂ।
ਕਿਉਂ? ਸੋਫੇ ਤੇ ਕਿਉਂ ਨਹੀਂ ਬਹਿ ਸਕਦੇ ਤੁਸੀਂ?
ਵੀਰੇ, ਜਿੱਥੇ ਅਸੀਂ ਕੰਮ ਕਰਦੇ ਹਾਂ ਨਾ, ਉੱਥੇ ਸਾਨੂੰ ਸੋਫੇ ਤੇ ਨਹੀਂ ਬੈਠਣ ਦਿੰਦੇ।
ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਖੜੇ ਹੋਵੋ ਇੱਥੋਂ, ਉੱਠੋ, ਉੱਠੋ। ਮੈਂ ਤਾਂ ਹੈਰਾਨ ਆ, ਤੁਸੀਂ ਥੱਲੇ ਕਿਉਂ ਬਹਿ ਗਏ? ਏਡੇ ਏਡੇ ਸੋਫੇ ਪਏ, ਉੱਤੇ ਬੈਠੋ।
ਵੀਰੇ, ਮੈਂ ਇੱਥੇ ਨਹੀਂ ਬੈਠ ਸਕਦੀ।
ਕਿਉਂ ਨਹੀਂ ਬੈਠ ਸਕਦੇ?
ਵੀਰੇ, ਅਸੀਂ ਸੋਫਿਆਂ ਤੇ ਨਹੀਂ ਬਹਿੰਦੇ ਹੈਗੇ।
ਇਹ ਸਾਡਾ ਘਰ ਹੈ, ਇਹ ਉਹਨਾਂ ਦਾ ਘਰ ਨਹੀਂ ਹੈਗਾ। ਇੱਥੇ ਭੇਦਭਾਵ ਨਹੀਂ ਹੁੰਦੇ। ਬੈਠੋ ਤੁਸੀਂ, ਬੈਠੋ, ਨਾਲੇ ਚਾਹ ਪੀਓ। ਹੈਲੋ, ਨਾਲੇ ਬਿਸਕੁਟ ਖਾਓ।
ਵੀਰੇ, ਕੋਈ ਸਟੀਲ ਦੀ ਕੌਲੀ ਜਾਂ ਕੋਈ ਅਲੱਗ ਭਾਂਡਾ ਨਹੀਂ ਹੈਗਾ?
ਕਿਉਂ?
ਵੀਰੇ, ਕੱਪ 'ਚ ਥੋੜ੍ਹਾ ਚਾਹ ਪੀਊਂਗੀ ਮੈਂ, ਸੇਮ ਕੱਪ ਮਤਲਬ।
ਹੁਣ ਕੱਪ 'ਚ ਕੀ ਪ੍ਰੋਬਲਮ ਹੈ? ਕੱਪ 'ਚ ਚਾਹ ਨਹੀਂ ਪੀਂਦੇ ਤੁਸੀਂ?
ਵੀਰੇ, ਕੱਪ 'ਚ ਤਾਂ ਵੈਸੇ ਮੈਂ ਚਾਹ ਪੀਂਦੀ ਹਾਂ, ਪਰ ਜਦੋਂ ਅਸੀਂ ਕਿਸੇ ਘਰੇ ਕੰਮ ਕਰਦੇ ਹਾਂ ਨਾ, ਤਾਂ ਅਸੀਂ ਉਹਨਾਂ ਘਰੇ ਕੱਪ 'ਚ ਚਾਹ ਨਹੀਂ ਪੀਂਦੇ। ਇੱਕ ਵਾਰ ਤਾਂ ਵੀਰੇ, ਮੈਂ ਕਿਸੇ ਦੇ ਘਰੇ ਨਾ ਕੱਪ 'ਚ ਚਾਹ ਪੀ ਲਈ ਤੇ ਵੀਰੇ, ਉਹਨਾਂ ਨੇ ਨਾ ਮੈਨੂੰ ਬਹੁਤ ਡਾਂਟਿਆ ਤੇ ਨਾਲੇ ਉਹ ਕੱਪ ਮੇਰੇ ਸਾਹਮਣੇ ਤੋੜ ਕੇ ਸੁੱਟਤਾ। ਉਸ ਤੋਂ ਬਾਅਦ ਤਾਂ ਮੇਰੀ ਹਿੰਮਤ ਹੀ ਨਹੀਂ ਹੋਈ ਕੱਪ 'ਚ ਚਾਹ ਪੀਣ ਨੂੰ।
ਜਿਹੜੀ ਦੁਨੀਆ 'ਚ ਤੁਸੀਂ ਪਹਿਲਾਂ ਰਹਿੰਦੇ ਹੋ ਨਾ, ਉਹ ਦੁਨੀਆ ਹੋਰ ਹੈ। ਤੁਸੀਂ ਚੁੱਪ ਕਰਕੇ ਨਾ ਆਹ ਕੱਪ 'ਚ ਚਾਹ ਪੀਓ। ਸਾਡੇ ਘਰੇ ਨਾ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੁੰਦਾ। ਨਾਲੇ ਤੂੰ ਮੈਨੂੰ ਵੀਰਾ ਕਹਿ ਰਹੀ ਹੈ, ਨਾਲੇ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ, ਚੰਗਾ ਲੱਗਦਾ? ਆ ਲੈ ਬਿਸਕੁਟ, ਆ ਫੜ ਕੱਪ, ਪੀ ਲੈ ਚਾਹ।
ਵੀਰੇ, ਚਾਹ ਬਹੁਤ ਸਵਾਦ ਬਣਾਈ ਆ, ਤੁਸੀਂ ਆਪ ਬਣਾਈ ਆ?
ਹਾਂ, ਮੈਂ ਆਪ ਬਣਾਈ ਆ। ਸਵਾਦ ਬਣੀ ਆ?
ਹਾਂਜੀ ਵੀਰੇ, ਬਹੁਤ ਸਵਾਦ ਆ। ਵੀਰੇ, ਤੁਹਾਡੇ ਘਰੇ ਕੋਈ ਰਹਿੰਦਾ ਨਹੀਂ ਹੈਗਾ?
ਮੇਰੇ ਘਰੇ ਸਾਰੇ ਰਹਿੰਦੇ ਆ। ਅੱਜ ਮੈਂ ਕੁਦਰਤੀ ਇਕੱਲਾ ਸੀਗਾ, ਮੰਮੀ ਹੁਣੇ ਗਏ ਹੋਏ ਆ ਕਿਤੇ, ਸਵੇਰੇ ਆ ਜਾਣਗੇ। ਨਾਲੇ ਸਵੇਰੇ ਸਾਰਿਆਂ ਨੂੰ ਮਿਲ ਲਿਓ ਤੁਸੀਂ।
ਹਾਂਜੀ।
ਨਾਲੇ ਆਹ ਗੱਲਾਂ ਦੇ ਚੱਕਰ 'ਚ ਮੇਨ ਚੀਜ਼ ਤਾਂ ਮੈਂ ਭੁੱਲ ਹੀ ਗਿਆ। ਜੇ ਤੁਸੀਂ ਇੱਥੇ ਕੰਮ ਕਰੋਗੇ, ਕਿੰਨੇ ਪੈਸੇ ਲਓਗੇ?
ਹਾਂਜੀ। ਵੀਰੇ, ਤੁਸੀਂ ਜਿੰਨੇ ਪੈਸੇ ਦੋਗੇ ਨਾ, ਮੈਂ ਤਾਂ ਓਨੇ ਲੈ ਲੂੰਗੀ ਖੁਸ਼ ਹੋ ਕੇ।
ਕਿਉਂ?
ਵੀਰੇ, ਪਹਿਲੀ ਵਾਰ ਤਾਂ ਕਿਸੇ ਦੇ ਘਰੇ ਆਣ ਕੇ ਆਪਣਾਪਨ ਮਹਿਸੂਸ ਹੋ ਰਿਹਾ ਵਾ, ਅਤੇ ਤੁਸੀਂ ਜੇ ਪੈਸੇ ਨਾ ਵੀ ਦੋਗੇ ਨਾ, ਤਾਂ ਵੀ ਕੋਈ ਚੱਕਰ ਨਹੀਂ ਆ, ਮੈਂ ਤਾਂ ਵੀ ਕੰਮ ਕਰ ਲੂੰਗੀ ਅਤੇ ਪੂਰੀ ਇਮਾਨਦਾਰੀ ਨਾਲ ਕੰਮ ਕਰੂੰਗੀ ਵੀਰੇ ਮੈਂ।
ਤਾਂ ਬਹੁਤ ਸਿਆਣੀ ਕੁੜੀ ਐ ਤੂੰ। ਮੈਨੂੰ ਹੁਣ ਇਹ ਦੱਸ, ਜਿੱਥੇ ਪਹਿਲਾਂ ਕੰਮ ਕਰਦੀ ਸੀ ਉੱਥੋਂ ਕਿੰਨੇ ਪੈਸੇ ਲੈਂਦੀ ਸੀ?
2000 ਲੈਂਦੀ ਸੀ ਵੀਰੇ ਉੱਥੇ ਤਾਂ ਮੈਂ।
ਅੱਛਾ, ਜਿਹੜੀ ਕੁੜੀ ਤੇਰੇ ਤੋਂ ਪਹਿਲਾਂ ਕੰਮ ਕਰਦੀ ਸੀ ਨਾ ਸਾਡੇ, ਉਹਨੂੰ ਤਾਂ ਅਸੀਂ 1500 ਦਿੰਦੇ ਸੀ।
ਹਾਂਜੀ।
2000 ਜ਼ਿਆਦਾ ਨਹੀਂ?
ਵੀਰੇ, ਤੁਸੀਂ ਜਿੰਨੇ ਦੋਗੇ ਓਨੇ ਲੈ ਲੂੰਗੀ, ਕੋਈ ਗੱਲ ਨਹੀਂ। ਤੁਸੀਂ 1500 ਕਹਿੰਦੇ ਹੋ, ਮੈਂ 1500 ਲੈ ਲੂੰਗੀ।
ਨਹੀਂ, ਮੈਂ ਤੈਨੂੰ 3000 ਦਊਂਗਾ, ਪਰ ਤੂੰ ਮੰਮੀ ਨੂੰ ਨਾ ਦੱਸੀ।
ਵੀਰੇ, ਤੁਸੀਂ ਮੈਨੂੰ ਕਿਉਂ 3000 ਦੋਗੇ? ਉਹਨਾਂ ਨੂੰ ਤਾਂ ਤੁਸੀਂ 1500 ਦਿੰਦੇ ਸੀ।
ਉਹਨੂੰ ਮੈਂ 1500 ਤਾਂ ਦਿੰਦਾ ਸੀ ਕਿਉਂਕਿ ਉਹ ਸਿਰਫ ਕੰਮ ਵਾਲੀ ਬਾਈ ਸੀਗੀ। ਤੈਨੂੰ ਮੈਂ 3000 ਤਾਂ ਦਊਂਗਾ। ਤੇਰੇ ਨਾਲ ਗੱਲ ਕਰਕੇ ਨਾ ਮੈਨੂੰ ਆਪਣਾਪਨ ਜਿਹਾ ਮਹਿਸੂਸ ਹੋਇਆ, ਨਾਲੇ ਤੂੰ ਮੈਨੂੰ ਵੀਰਾ ਕਿਹਾ। ਕੋਈ ਵੀ ਬੰਦਾ ਮਜਬੂਰੀ 'ਚ ਹੀ ਕੰਮ ਕਰਦਾ ਹੈ ਨਾ, ਕਿਸੇ ਨੂੰ ਸ਼ੌਂਕ ਤਾਂ ਹੁੰਦਾ ਨਹੀਂ ਕਿਸੇ ਦੇ ਭਾਂਡੇ ਮਾਂਜਣ ਦਾ, ਕਿਸੇ ਦੇ ਪੋਚੇ ਲਾਉਣ ਦਾ।
ਹਾਂਜੀ।
ਠੀਕ ਹੈ?
ਹਾਂਜੀ ਵੀਰੇ।
ਜੇ ਮੰਮੀ ਹੁਣੇ ਪੁੱਛਣਗੇ ਤਾਂ ਤੂੰ ਉਹਨਾਂ ਨੂੰ ਕਹਿਣਾ ਵੀਰਾ 1500 ਹੀ ਦਿੰਦਾ, ਪਰ ਮੈਂ ਤੈਨੂੰ 3000 ਦਊਂਗਾ।
ਠੀਕ ਹੈ ਵੀਰੇ।
ਹੁਣ ਤੂੰ ਸਵੇਰੇ ਕਿੰਨੇ ਵਜੇ ਆਏਂਗੀ?
ਵੀਰੇ, 11 ਵਜੇ ਆ ਜਾਂ?
11 ਵਜੇ ਨਾ ਮੈਂ ਆਫਿਸ ਜਾਣਾ ਹੁੰਦਾ। ਜੇ ਤੁਸੀਂ 10 ਵਜੇ ਆ ਜਾਓ ਤਾਂ ਬੜੀ ਮਿਹਰਬਾਨੀ।
ਵੀਰੇ, ਫਿਰ ਤਾਂ ਮੈਂ ਸਵੇਰੇ 9:30 ਵਜੇ ਆ ਜਾਇਆ ਕਰੂੰਗੀ। ਇੱਕ ਘਰ 'ਚ ਮੈਂ ਸਵੇਰੇ ਕੰਮ ਕਰਨਾ ਹੁੰਦਾ, ਪਰ ਮੈਂ ਉਹਨਾਂ ਨੂੰ ਕਹਿ ਦੂੰਗੀ ਕਿ ਮੈਂ ਬਾਅਦ 'ਚੋਂ ਆ ਜਾਇਆ ਕਰੂੰਗੀ, ਪਹਿਲਾਂ ਮੈਂ ਤੁਹਾਡੇ ਘਰੇ ਕੰਮ ਕਰ ਜਾਇਆ ਕਰਾਂਗੀ।
ਇਹ ਤਾਂ ਬਹੁਤ ਵਧੀਆ ਗੱਲ ਹੈ। ਫਿਰ ਇੱਦਾਂ ਕਰਿਓ, ਤੁਸੀਂ ਨਾ ਸਵੇਰੇ ਟਾਈਮ ਨਾਲ ਆ ਜਿਓ, ਠੀਕ ਹੈ?
ਠੀਕ ਹੈ ਵੀਰੇ।
ਨਾਲੇ ਮੰਮੀ ਹੁਣੇ ਆ ਜਾਣਗੇ, ਤੁਸੀਂ ਉਹਨਾਂ ਨੂੰ ਵੀ ਮਿਲ ਲਿਓ।
ਠੀਕ ਹੈ ਵੀਰੇ। ਵੀਰੇ।
ਹਾਂਜੀ।
ਵੀਰੇ, ਤੁਸੀਂ ਨਾ ਬਹੁਤ ਚੰਗੇ ਹੋ। ਮੈਨੂੰ ਨਾ ਇੱਦਾਂ ਲੱਗਦਾ ਸੀ ਕਿ ਸਾਡੇ ਵਰਗੇ ਗਰੀਬਾਂ ਦੀ ਨਾ ਕੋਈ ਇੱਜ਼ਤ ਹੀ ਨਹੀਂ, ਪਰ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਇੱਜ਼ਤ ਕਰਨੀ ਆਉਣੀ ਚਾਹੀਦੀ ਆ।
ਬਾਹਲੀਆਂ ਗੱਲਾਂ ਨਾ ਮਾਰ, ਸਵੇਰੇ ਟਾਈਮ ਨਾਲ ਆ ਜੀ।
ਠੀਕ ਹੈ ਵੀਰੇ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜੇ ਰੱਬ ਨੇ ਬਣਾਉਣ ਲੱਗਿਆਂ ਕੋਈ ਫਰਕ ਨਹੀਂ ਕੀਤਾ, ਤਾਂ ਦੁਨੀਆ 'ਚ ਰਹਿ ਕੇ ਆਪਾਂ ਕਿਉਂ ਫਰਕ ਕਰੀਏ? ਕੀ ਹੋਇਆ ਜੇ ਕਿਸੇ ਨੂੰ ਰੱਬ ਨੇ ਜ਼ਿਆਦਾ ਦੇਤਾ ਤੇ ਕਿਸੇ ਨੂੰ ਘੱਟ? ਰਲ ਮਿਲ ਕੇ ਤਾਂ ਆਪਾਂ ਨੂੰ ਹੀ ਰਹਿਣਾ ਪੈਣਾ ਨਾ, ਕਿਉਂਕਿ ਜਦੋਂ ਅਮਲਾਂ ਦੇ ਨਿਬੇੜੇ ਹੋਣੇ ਆ ਨਾ, ਸਭ ਨੂੰ ਇੱਕੋ ਤੱਕੜੀ 'ਚ ਤੋਲਿਆ ਜਾਣਾ। ਉੱਥੇ ਜਾ ਕੇ ਪਤਾ ਲੱਗਣਾ ਕਿਹਦੇ ਕੋਲੇ ਜ਼ਿਆਦਾ ਸੀ ਤੇ ਕਿਸੇ ਕੋਲੇ ਘੱਟ।